ਸਾਧ ਸੰਗਤ ਜੀ, ਅੱਜ ਬਹੁਤ ਹੀ ਮੁਬਾਰਕ ਭਰਿਆ ਦਿਨ ਆ। ਅੱਜ ਸਾਡੇ ਮੈਡਮ ਅਨੀਤਾ ਜੀ HARCHOWAL ਤੋਂ ਉਹਨਾਂ ਦੇ ਬੇਟੇ ਨਤੀਸ਼ ਦਾ ਬਰਥਡੇ ਸੀਗਾ ਤੇ ਉਹਨਾਂ ਨੇ ਬੜੀ ਵੱਡੀ ਸੋਚ ਰੱਖੀ ਆ ਕਿ ਇਹ ਜਿਹੜਾ ਬਰਥਡੇ ਬੱਚੇ ਦਾ, ਬੇਟੇ ਦਾ, ਇੱਥੇ PRABH ASHRAM ਦੇ ਪਰਿਵਾਰ, ਇੱਥੇ ਬਜ਼ੁਰਗਾਂ, ਇੱਥੇ ਔਰਤਾਂ ਦੇ ਨਾਲ, ਇੱਥੇ ਬੱਚਿਆਂ ਦੇ ਨਾਲ ਮਨਾਇਆ ਜਾਏ। ਬਹੁਤ ਵਧੀਆ ਸੋਚ ਆ, ਕਿਉਂਕਿ ਇਹਨਾਂ ਜੀਆਂ ਨੂੰ ਵੀ ਇਹੋ ਜਿਹੀ ਤਾਂਘ ਹੁੰਦੀ ਆ ਕਿ ਕੋਈ ਸਾਡੇ ਕੋਲ ਆ ਕੇ ਸਾਨੂੰ ਮਿਲੇ, ਸਾਡੇ ਨਾਲ ਖੁਸ਼ੀਆਂ ਸਾਂਝੀਆਂ ਕਰੇ। ਸੋ ਅਸੀਂ ਇਹਨਾਂ ਦੀ ਸੋਚ ਨੂੰ ਸਲਾਮ ਕਰਦੇ ਹਾਂ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਇਹਨਾਂ ਪਰਿਵਾਰ ਦਾ ਨਾਲ ਸਾਥ ਦੇ ਕੇ ਇਹਨਾਂ ਨਾਲ ਖੁਸ਼ੀਆਂ ਸਾਂਝੀਆਂ ਕਰਿਆ ਕਰੋ, ਕਿਉਂਕਿ ਘਰਾਂ ਦੇ ਵਿੱਚ ਆਪਾਂ ਸਾਰੇ ਖੁਸ਼ੀਆਂ ਸਾਂਝੀਆਂ ਕਰਦੇ ਹਾਂ। ਇਹ ਪਰਿਵਾਰ ਵੀ ਸਾਨੂੰ ਚਾਹੁੰਦੇ ਆ ਕਿ ਸਾਡੇ ਨਾਲ ਖੁਸ਼ੀਆਂ ਸਾਂਝੀਆਂ ਕਰਨ, ਕਿਉਂਕਿ ਜੋ ਇਹਨਾਂ ਬਜ਼ੁਰਗਾਂ ਦਾ, ਔਰਤਾਂ ਦਾ, ਇਹਨਾਂ ਦਾ ਆਸ਼ੀਰਵਾਦ ਬੱਚਿਆਂ ਨੂੰ ਮਿਲਣਾ, ਉਹ ਬਹੁਤ ਹੀ ਇੱਕ ਮੈਂ ਕਹਿੰਦਾ ਕਿ ਭਾਗਣ ਵਾਲਾ ਹੈਗਾ। ਸੋ ਅਸੀਂ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ, ਬੱਚੇ ਨੂੰ ਤੰਦਰੁਸਤੀ ਦੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਨੂੰ ਹੋਰ ਚੜ੍ਹਦੀਆਂ ਕਲਾ 'ਚ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਹਰ ਸੀ ਛੋਟਾ ਬੇਟਾ, ਵੱਡਾ ਵੀ ਬਾਹਰ ਆ। ਤੇ ਮੇਰੇ ਮਨ 'ਚ ਆਇਆ, ਮੈਂ ਕਿਹਾ Happy birthday
to you.
Happy birthday, dear Nitish. Happy birthday to you.
Bye bye bye.
ये ऐसे, ऐसे, ऐसे। Happy birthday to you. Happy birthday to you. ਚਾਚੂ। ਲੋ ਜੀ, ਹੈਪੀ ਬਰਥਡੇ ਟੂ you ਹੋ ਗਿਆ। Happy birthday to you. Happy birthday to you. Happy birthday to you. Happy birthday to you. ਚਾਚੂ। ਲੋ ਜੀ, ਹੈਪੀ ਬਰਥਡੇ ਟੂ you ਹੋ ਗਿਆ। ਕੁਝ ਆ ਜਾਓ, ਤੁਸੀਂ ਆਪ ਆਓ ਨਾ, ਆ ਜਾਓ।